ਤੁਹਾਡਾ ਅੱਜ ਆਪਣੇ ਨਵੇਂ ਵਲੌਗ ਦੇ ਵਿੱਚ ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ ਦੇ ਵਿੱਚ ਆਪਾਂ ਟਰੈਕਟਰ ਲੈ ਕੇ ਚੱਲੇ ਆਂ, ਟਰਾਲੀ ਪਾ ਕੇ। ਚਾਚੇ ਹੋਣਾਂ ਦੀ ਮਸ਼ੀਨ ਲੱਗਣੀ ਆ, ਉਹਨਾਂ ਨੇ ਝੋਨਾ ਵਢਾਉਣਾ ਏ ਤੇ ਫੇਰ ਆਪਣੇ ਲੱਗਣੀ ਤੇ ਫੇਰ ਆਪਾਂ ਵੀ ਵਢਾਉਣਾ ਏ। ਤੇ ਹੁਣ ਮੈਂ ਟਰੈਕਟਰ ਬਾਹਰ ਕੱਢ ਕੇ ਟਰਾਲੀ ਪਾ ਕੇ ਉੱਥੇ ਪੈਲੀ 'ਚ ਜਾ ਕੇ ਤੇ ਫੇਰ ਤੁਹਾਨੂੰ ਵਿਖਾਉਣਾ ਵਾ। ਮਸ਼ੀਨ ਆ ਗਈ ਤੇ ਹੁਣ ਮੈਂ ਤੁਹਾਨੂੰ ਸਿੱਧਾ ਬਾਹਰ ਜਾ ਕੇ ਵਿਖਾਉਣਾ। ਆਪਾਂ ਪਹੁੰਚ ਗਏ ਸਾਂ ਪੈਲੀ ਦੇ ਵਿੱਚ ਤੇ ਮਸ਼ੀਨ ਚੱਲ ਪਈ, ਇੱਕ ਗੇੜਾ ਲਾਤਾ ਉਹਨੇ। ਤੇ ਹੁਣ ਇੱਕ ਵਾਰੀ ਟਰੈਕਟਰ ਟਰਾਲੀ ਡੱਕ ਕੇ ਘਰੇ ਜਾਂਦੇ ਆ ਤੇ ਫੇਰ ਆਉਣੇ ਆ। ਤੇ ਗਾਇਸ, ਪਹਿਲੀ ਟੈਂਕੀ ਪਾਉਣ ਲੱਗੀ ਆ ਮਸ਼ੀਨ। ਝੋਨਾ ਕਰਾਉਣੇ ਤੁਹਾਨੂੰ ਚੈੱਕ। ਤੇ ਗਾਇਸ, ਮਸ਼ੀਨ ਚੱਲੀ ਜਾਂਦੀ ਸੀਗੀ ਤੇ ਇੱਕ ਟੈਂਕੀ ਪੈ ਗਈ ਸੀ ਤੇ ਹੁਣ ਦੂਜੀ ਟੈਂਕੀ ਪੈਣ ਵਾਲੀ ਆ। ਤੇ ਉਧਰੋਂ ਚਾਹ ਆ ਗਈ ਸੀ ਤੇ ਆਪਾਂ ਗਏ ਚਲੇ ਚਾਹ ਪੀਣ ਵਾਸਤੇ, ਨਾਲ ਲੈ ਆਏ ਆ, ਨਾਲੇ ਅਸੀਂ ਜਾ ਕੇ ਟੈਂਕੀ ਪਵਾ ਲੈਂਦੇ ਆ। ਤੇ ਆ ਗਈ ਮਿੱਤਰੋ ਮਸ਼ੀਨ। ਨਾਲ ਨਾਲ ਚਾਹ ਚੱਲਦੀ ਪਈ ਏ। ਤੇ ਕਹਿੰਦੇ ਗਾਇਸ, ਕੰਮ ਚੱਲੀ ਜਾਂਦਾ ਏ। ਤੇ ਮੈਂ ਪਹਿਲਾਂ ਇਹਦੇ ਉੱਤੇ ਚੜ੍ਹਨ ਲੱਗਾ ਛਤਰੀ ਤੇ, ਫਿਰ ਮੈਂ ਕਿਹਾ ਚੱਲ ਰਹਿਣ ਦਿੰਦੇ ਆਂ, ਫਿਰ ਕਿਸੇ ਦਿਨ ਚੜ੍ਹ ਕੇ ਉੱਤੇ ਵੀਡੀਓ ਬਣਾਵਾਂਗੇ। ਤੇ ਇਧਰੋਂ ਇੰਨਾ ਕੁ ਥਾਂ ਰਹਿ ਗਿਆ, ਬਾਕੀ ਇੱਧਰ ਖਲੋਤਾ ਸਾਰਾ। ਉਹ ਜਿਹੜਾ ਇੱਧਰ ਥੱਲੇ ਵੀ ਖਲੋਤਾ ਆ ਜੀ।
ਉਹ ਦੂਜੀ ਟਰਾਲੀ ਵੀ ਲੱਗੀ ਹੋਈ। ਤੇ ਗਾਇਸ, ਟਰਾਲੀ ਭਰੀਜ ਗਈ ਆ, ਯਾਨੀ ਕਿ ਵੀ ਇੰਨੇ ਕੁ ਦਾਣੇ ਰੱਖੇ ਨੇ, ਦੂਜੀ ਟਰਾਲੀ 'ਚ ਪੈ ਜਾਣਗੇ ਬਾਕੀ ਦਾਣੇ ਜਿਹੜੇ ਰਹਿ ਗਏ। ਕਿੱਲਾ ਕੁ ਥਾਂ ਰਹਿ ਗਿਆ, ਕਿੱਲੇ ਕੁ ਦੇ ਆਪਾਂ ਪਵਾ ਲਏ ਆ, ਮੈਂ ਜ਼ਿਆਦਾ ਭਰਨ ਦੀ ਲੋੜ ਹੀ ਨਹੀਂ, ਥੋੜ੍ਹੇ ਥੋੜ੍ਹੇ ਦੋਵਾਂ ਗੇੜਿਆਂ ਲੈ ਜਾਣਗੇ ਦਾਣੇ। ਤੇ ਹੁਣ ਲੈ ਕੇ ਜਾਂਦੇ ਆ ਮੰਡੀ। ਗਾਇਸ, ਅੱਧੀ ਕੁ ਟਰਾਲੀ ਹੋਈ ਆ ਤੇ ਫੱਟੀ ਲਾ ਕੇ ਟਰੈਕਟਰ ਚਕਾਇਆ ਹੋਇਆ ਮਾੜਾ ਜਿਹਾ ਵੈਸੇ ਹੀ ਸਵਾਦ ਜਿਹਾ ਲੈਣ ਨੂੰ। ਇੱਧਰਲਾ ਟਾਇਰ ਵੈਸੇ ਫ੍ਰੀ ਆ, ਉਧਰ ਦੇਖੋ, ਇੱਧਰ ਦੇਖੋ, ਜਾਂਦਾ ਸਿੱਧਾ ਹੀ ਪਿਆ ਹੈ। ਇੱਧਰ ਦੇਖੋ, ਸਟੀਅਰਿੰਗ ਦੇਖੋ, ਜਮਾਂ ਫ੍ਰੀ ਆ। ਵੇ ਆਹ ਟਾਇਰ ਥੋੜ੍ਹਾ ਜ਼ਿਆਦਾ ਉੱਚਾ, ਉਧਰਲਾ ਘੱਟ ਉੱਚਾ, ਤਾਂ ਲੱਗਦਾ ਵੇ ਥੋੜ੍ਹਾ ਜਿਹਾ। ਹੁਣ ਆਪਣਾ ਝੋਨਾ ਵਢੀਚਣ ਲੱਗਾ ਸੀ ਤੇ ਮਸ਼ੀਨ ਆਵੇ ਸਾਹਮਣੇ ਲੱਗੀ ਹੋਣੀ। ਮਸ਼ੀਨ ਆ ਗਈ ਤੇ ਹੁਣ ਕਰਨ ਲਵਾਉਣੇ ਆ ਮਸ਼ੀਨ। ਤੇ ਗਾਇਸ, ਚੱਲ ਪਈ ਮਸ਼ੀਨ। ਤੇ ਗਾਇਸ, ਪਹਿਲੀ ਟੈਂਕੀ ਭਰੀਜ ਗਈ ਆ ਤੇ ਹੁਣ ਜਾ ਕੇ ਪਵਾਉਣੇ ਆ ਇੱਥੇ। ਪਹਿਲੀ ਟੈਂਕੀ ਪੈਂਦੀ ਪਈ ਆ। ਝਾੜ ਤਾਂ ਮੈਨੂੰ ਐਤਕੀਂ ਥੋੜ੍ਹਾ ਜਿਹਾ ਘੱਟ ਹੀ ਲੱਗਦਾ ਪਿਆ ਇੱਧਰ ਵੀ। ਪਿਛਲੀ ਵਾਰੀ ਉਹ ਜਿਹੜਾ ਮੋੜ ਆ ਨਾ ਪਿੱਛੇ, ਉੱਥੇ ਆਣ ਕੇ ਟੈਂਕੀ ਭਰੀਜ ਗਈ, ਐਤਕੀਂ ਇੰਨੀ ਅੱਗੇ ਆਣ ਕੇ ਟੈਂਕੀ ਭਰੀਜੀ ਆ। ਇੱਥੋਂ ਹੀ ਪਤਾ ਲੱਗ ਜਾਣਾ ਝਾੜ ਦਾ ਕਿੰਨਾ ਘੱਟ ਹੈ। ਤੇ ਗਾਇਸ, ਆਪਣੀ ਇੱਕ ਟੈਂਕੀ ਹੋਰ ਪੈ ਗਈ ਆ ਤੇ ਬਾਕੀ ਤੁਹਾਨੂੰ ਕਰਾਈ ਜਾਂਦੇ ਚੈੱਕ ਜਿਵੇਂ ਜਿਵੇਂ ਪਈ ਜਾਣਗੇ ਦਾਣੇ। ਤੇ ਆਪਾਂ ਨਾਲ ਦੀ ਨਾਲ ਹੀ ਅੱਜ ਮੰਡੀ ਲੈ ਜਾਣਾ, ਅੱਜ ਭਰ ਕੇ ਨਹੀਂ ਡੱਕਣੀਆਂ ਹੈਗੀਆਂ। ਤੇ ਗਾਇਸ, ਟਰਾਲੀ ਇੱਧਰ ਦੇਖ ਲਓ, ਥੱਲੇ ਥਾਂ ਕਿੰਨਾ ਗਿੱਲਾ ਹੈ। ਤੇ ਭਰ ਗਈ ਲਗਭਗ। ਹੁਣ ਸੈੱਟ ਜੇ ਕਰਕੇ ਦਾਣੇ ਤੇ ਬਾਹਰ ਕੱਢਦੇ ਆ ਤੇ ਵੇਹਨੇ ਆ ਕੀ ਬਣਦਾ।
ਅੱਟੀ ਨਾ ਲਾ।
ਤੇ ਮਿੱਤਰੋ, ਹੁਣ ਲੈ ਕੇ ਚੱਲੇ ਆਂ ਆਪਾਂ ਮੰਡੀ। ਮੰਡੀ ਪਹੁੰਚ ਕੇ ਤੁਹਾਨੂੰ ਵਿਖਾਉਣੇ ਆ, ਕਿਉਂਕਿ ਹੁਣ ਆਪਾਂ ਚਲਾਉਣਾ ਡੈਕ, ਤਾਂ ਕਰਕੇ ਵਲੌਗ ਆਪਾਂ ਬਣਾ ਨਹੀਂ ਸਕਦੇ ਸਾਰੇ ਰਾਹ ਦਾ। ਕਹਿੰਦੇ ਮਿੱਤਰੋ, ਕੰਮ ਚੱਲੀ ਜਾਂਦਾ। ਮੈਂ ਮੰਡੀਓਂ ਆ ਗਿਆ ਸੀਗਾ ਤੇ ਆਣ ਕੇ ਮੈਂ ਦੋ ਟੈਂਕੀਆਂ ਪਵਾ ਲਈਆਂ ਸੀ ਟਰਾਲੀ ਦੇ ਵਿੱਚ, ਤੇ ਆਹ ਰਹਿ ਗਿਆ ਥੋੜ੍ਹਾ ਜਿਹਾ ਥਾਂ, ਤੇ ਬਾਕੀ ਦਾਣੇ ਆਪਾਂ ਉਸ ਟਰਾਲੀ 'ਚ ਪਵਾਏ ਹੋਏ ਨੇ, ਉਹ ਸਾਹਮਣੇ ਖਲੋਤੀ ਹੈ ਜਿਹੜੀ। ਤੇ ਹੁਣ ਆਹ ਥੋੜ੍ਹਾ ਜਿਹਾ ਥਾਂ ਰਹਿ ਗਿਆ, ਫਿਰ ਲੈ ਕੇ ਜਾਂਦੇ ਮੰਡੀ। ਤੇ ਉਹ ਟਰਾਲੀ ਮੈਂ ਪਲਟ ਆਇਆ ਮੰਡੀ, ਜਿਹੜੀ ਪਹਿਲਾਂ ਭਰੀ ਸੀ ਆਪਾਂ। ਤੇ ਗਾਇਸ, ਵੱਢਿਆ ਗਿਆ ਤੇ ਹੁਣ ਚੱਲੇ ਆਂ ਲੈ ਕੇ, ਮਸ਼ੀਨ ਵੀ ਚੱਲੀ ਏ। ਇੱਕ ਟਰਾਲੀ ਆ ਮਸ਼ੀਨ ਤੋਂ ਅੱਗੇ ਜਾਂਦੀ ਪਈ ਤੇ ਆਪਾਂ ਪਿੱਛੇ ਪਿੱਛੇ ਜਾਂਦੇ ਪਏ ਆਂ। ਹੁਣ ਜਾਂਦੇ ਆਂ ਮੰਡੀ। ਤੇ ਬਾਕੀ ਆਪਣਾ ਵਲੌਗ ਅੱਜ ਦਾ ਇੱਥੋਂ ਤੱਕ ਦੇ ਸੀਗਾ। ਜੇ ਵਧੀਆ ਲੱਗਾ ਤੇ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ। ਮਿਲਦੇ ਆਂ ਕੱਲ੍ਹ ਨੂੰ ਨਵੇਂ ਵਲੌਗ ਦੇ ਵਿੱਚ।